ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਭਾਗੀ ਤੇ ਜਨ ਜਗ ਮਾਹੀ, ਸਦਾ ਸਦਾ ਹਰ ਕੇ ਗੁਣ ਗਾਹੇ। RAM ਨਾਮ ਜੋ ਕਰੈ ਵਿਚਾਰ, ਸੇ ਤਨਵੰਤ ਗਨੀ ਸੰਸਾਰ। ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਨੋ ਤੇ ਸੁਖੀ। ਏਕੋ ਏਕ ਏਕ ਪਛਾਨੈ, ਇਤ ਉਤ ਕੀ ਉਹ ਸੋਝੀ ਜਾਣੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੈ ਨਿਰੰਜਨ ਜਾਣਿਆ। ਸਾਹਿਬ ਸੱਚੇ ਪਾਤਸ਼ਾਹ, ਕੁੱਲ ਦੁਨੀਆ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਰਹਿਨੁਮਾਈ ਦੇ ਨਾਲ ਪਾਤਸ਼ਾਹ ਜੀ ਦੇ ਅਮੋਲਕ ਪਾਵਨ ਪਿਆਰੇ ਬਚਨਾਂ ਨੂੰ ਸਰਵਣ ਕਰਦਿਆਂ ਹੋਇਆਂ ਸਤਿਗੁਰਾਂ ਦੇ ਦਰ ਤੇ, ਮਾਲਕ ਜੀ ਦੇ ਦਰ ਤੇ ਹਾਜ਼ਰੀ ਭਰ ਕੇ ਜੀਵਨ ਸਫਲ ਕਰਦੇ ਪਏ। ਸੋ ਆਓ ਦੋਵੇਂ ਹੱਥ ਜੋੜੀਏ, ਸ਼ਹਿਨਸ਼ਾਹ ਜੀ ਦੇ ਚਰਨਾਂ 'ਚ ਫਤਿਹ ਦੇ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਿਆਂ ਭਾਗਾਂ ਦੀ ਨਿਸ਼ਾਨੀ ਕੀ ਹੈ, ਮਹਾਰਾਜ ਨੇ ਸੁਖਮਨੀ ਸਾਹਿਬ ਦੀ ਇਸ ਪੌੜੀ ਵਿੱਚ ਦੱਸਿਆ। ਅਗਰ ਆਪਾਂ ਦੁਨਿਆਵੀ ਨਜ਼ਰੀਏ ਤੋਂ ਵੇਖੀਏ ਤੇ ਵੱਡੇ ਭਾਗਾਂ ਵਾਲਾ ਜਾਂ ਚੰਗੀ ਕਿਸਮਤ ਵਾਲਾ ਉਹਨੂੰ ਕਿਹਾ ਜਾਂਦਾ ਹੈ ਜਿਹਦੇ ਪਰਿਵਾਰ ਦੇ ਵਿੱਚ ਪੁੱਤਰ ਪੋਤਰੇ ਖੇਡਦੇ ਹੋਣ, ਜਿਹਦੇ ਪਰਿਵਾਰ ਦੇ ਵਿੱਚ ਬੇਹੱਦ ਮਾਇਆ, ਬੇਹੱਦ ਧਨ, ਬੇਹੱਦ ਦੌਲਤ ਹੋਵੇ, ਜਾਂ ਜਿਸ ਕਿਸੇ ਦੀ ਸਰਕਾਰੀ ਦਰਬਾਰੇ ਆਉਣੀ ਜਾਣੀ ਹੋਵੇ, ਚੰਗੀ ਪੁੱਛ ਪ੍ਰਤੀਤ ਹੋਵੇ ਤੇ ਆਮ ਦੁਨੀਆ ਦੇ ਵਿੱਚ ਕਿਹਾ ਜਾਂਦਾ ਵੀ ਇਹਦਾ ਬੜਾ ਨਾਮ ਹੈ, ਇਹਦੇ ਨਾਲ ਬਣਾ ਕੇ ਰੱਖੋ, ਕੀ ਪਤਾ ਕਿਹੜੇ ਸਮੇਂ ਇਹਦੀ ਸਾਨੂੰ ਜ਼ਰੂਰਤ ਪੈ ਜਾਵੇ। ਪਰ ਮਹਾਰਾਜ ਪਾਤਸ਼ਾਹ ਜੀ ਨੇ ਕਿਹਾ ਵੀ ਇਹ ਦੁਨਿਆਵੀ ਤੌਰ ਤੇ ਤੇ ਚਲੋ ਠੀਕ ਹੈ, ਤੁਸੀਂ ਜੇ ਇਹ ਗੱਲ ਕਹਿੰਦੇ। ਮਹਾਰਾਜ ਕਹਿੰਦੇ ਵੀ ਇਹ ਦੁਨਿਆਵੀ ਸੁੱਖ ਨੇ ਜਿਨ੍ਹਾਂ ਕਰਕੇ ਤੁਸੀਂ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲੇ ਕਹਿੰਦੇ ਹੋ ਨਾ। ਪਾਤਸ਼ਾਹ ਜੀ ਕਹਿੰਦੇ ਵੀ ਇਹ ਦੁਨਿਆਵੀ ਸੁੱਖ ਓਨਾ ਸਮਾਂ ਹੀ ਚੰਗੇ ਲੱਗਦੇ ਨੇ ਜਿੰਨਾ ਸਮਾਂ ਸਾਡੇ ਕੋਲੇ ਮੌਜੂਦ ਨੇ। ਜੇ ਧੀਆਂ ਪੁੱਤਰ ਸਾਡੇ ਕੋਲੇ ਹਨ, ਸਾਡੇ ਕਹਿਣੇ ਕਾਰੇ ਵਿੱਚ ਹਨ, ਤੇ ਔਲਾਦ ਹਮੇਸ਼ਾ ਚੰਗੀ ਲੱਗੇਗੀ, ਔਲਾਦ ਦੀ ਸਿਫਤ ਹੋਵੇਗੀ। ਅਗਰ ਔਲਾਦ ਕਹਿਣੇ ਤੋਂ ਬਾਹਰ ਹੋ ਜਾਵੇ, ਮਾੜੇ ਪਾਸੇ ਨੂੰ ਤੁਰ ਪਵੇ, ਪਰਿਵਾਰ ਦਾ ਨਾਮ ਬਦਨਾਮ ਕਰਨ ਲੱਗ ਜਾਵੇ, ਤੇ ਕਈ ਵਾਰੀ ਅਖਬਾਰਾਂ ਦੇ ਵਿੱਚ ਬੇਦਖਲੀ ਨੋਟਿਸ ਵੀ ਕਢਾਉਣੇ ਪੈਂਦੇ ਨੇ ਵੀ ਅਸੀਂ ਇਹਨੂੰ ਆਪਣੀ ਚੱਲ ਅਚੱਲ ਜਾਇਦਾਦ ਤੋਂ ਬੇਦਖਲ ਕਰਦੇ ਹਾਂ, ਇਹਦੇ ਨਾਲ ਸਾਡਾ ਕੋਈ ਵੀ ਲੈਣ ਦੇਣ ਨਹੀਂ ਹੈ, ਜਿਹੜਾ ਵੀ ਕੋਈ ਇਹਦੇ ਨਾਲ ਲੈਣ ਦੇਣ ਰੱਖੇਗਾ ਉਹ ਆਪੋ ਆਪਣਾ ਜ਼ਿੰਮੇਵਾਰ ਹੋਵੇਗਾ। ਕਈ ਵਾਰੀ ਇੱਦਾਂ ਦੇ ਬੇਦਖਲੀ ਨੋਟਿਸ ਵੀ ਕਢਵਾਉਣੇ ਪੈਂਦੇ ਨੇ। ਇਹ ਹਨ ਮਾੜੀ ਔਲਾਦ ਦੇ ਵਾਸਤੇ। ਤੇ ਜੇ ਅਸੀਂ ਦੁਨਿਆਵੀ ਧਨ ਦੀ ਦੌਲਤ ਦੀ ਗੱਲ ਕਰੀਏ, ਉਹ ਓਨਾ ਸਮਾਂ ਹੀ ਚੰਗੇ ਲੱਗਦੇ ਨੇ ਜਿੰਨਾ ਸਮਾਂ ਇਨਸਾਨ ਦੇ ਕੋਲੇ ਮੌਜੂਦ ਹਨ। ਜੇ ਉਸੇ ਹੀ ਧਨ ਦੀ ਦੁਰਵਰਤੋਂ ਕਰਕੇ ਨਸ਼ੇ ਕਰਨ ਲੱਗ ਜਾਵੇ, ਕੁਰਾਹੇ ਪੈ ਜਾਵੇ, ਭੈੜੇ ਪਾਸੇ ਚੱਲਣ ਲੱਗ ਪਵੇ ਕੋਈ ਪਰਿਵਾਰ ਦਾ ਮੈਂਬਰ, ਤੇ ਉਹ ਧਨ ਵੀ ਫਿਰ ਇਨਸਾਨ ਦੇ ਵਾਸਤੇ ਚੰਗਾ ਨਹੀਂ ਹੁੰਦਾ। ਉਹ ਧਨ ਵੀ ਇਨਸਾਨ ਦੇ ਬਰਬਾਦੀ ਦਾ ਕਾਰਨ ਕਈ ਵਾਰੀ ਬਣ ਜਾਂਦਾ ਹੈ। ਤੇ ਰਹਿ ਗਈ ਗੱਲ ਸਰਕਾਰੀ ਦਰਬਾਰੇ ਦੁਆ ਸਲਾਮ ਦੀ, ਜੇ ਉੱਥੇ ਵੀ ਆਪਾਂ ਵੇਖੀਏ ਤੇ ਜਿੰਨਾ ਕੁ ਸਮਾਂ ਪੰਜ ਸਾਲਾਂ ਦੀ ਬਹੁਮਤ ਹੁੰਦੀ ਹੈ ਤੇ ਸਰਕਾਰ ਦੇ ਹੁੰਦਿਆਂ ਠੀਕ ਆ, ਤੁਹਾਨੂੰ ਦੁਆ ਸਲਾਮ ਹੋਵੇਗਾ। ਜਿੰਨਾ ਸਮਾਂ ਤੁਸੀਂ ਸਰਕਾਰਾਂ ਦੇ ਵਿੱਚ ਰਹਿੰਦੇ ਹੋ, ਲੋਕ ਤੁਹਾਡੇ ਦਬਾਅ ਨੂੰ ਕਬੂਲ ਕਰਨਗੇ। ਜਿਵੇਂ ਹੀ ਤਖਤਾ ਪਲਟਦਾ ਵਾ, ਤੇ ਕਈ ਵਾਰੀ ਤਖਤਾ ਪਲਟਦਿਆਂ ਹੀ ਬਾਜੀ ਪਲਟ ਜਾਂਦੀ ਹੈ ਜ਼ਿੰਦਗੀ ਦੀ। ਸੋ ਮਹਾਰਾਜ ਕਹਿੰਦੇ ਵੀ ਇਹ ਚੀਜ਼ਾਂ ਜਦੋਂ ਇਨਸਾਨ ਦੀ ਜ਼ਿੰਦਗੀ ਤੋਂ ਦੂਰ ਹੁੰਦੀਆਂ ਨੇ ਤੇ ਇਨਸਾਨ ਨੂੰ ਫਿਰ ਬੜੀਆਂ ਹੀ ਦੁੱਖ ਦਿੰਦੀਆਂ ਨੇ। ਮਹਾਰਾਜ ਕਹਿੰਦੇ ਵੀ ਇਹ ਬਿਨਸਨਹਾਰ ਚੀਜ਼ਾਂ ਨੇ। ਹਾਂ, ਪਰ ਵੱਡੇ ਭਾਗ ਕਿਹੜੇ ਇਨਸਾਨ ਦੇ ਹਨ, ਉਹ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਦੱਸੇ ਵੀ ਦੁਨਿਆਵੀ ਤੌਰ ਤੇ ਠੀਕ ਹੈ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ, ਦੁਨਿਆਵੀ ਤੌਰ ਤੇ ਤੁਹਾਡੀ ਪੁੱਛ ਪ੍ਰਤੀਤ ਹੋਵੇ, ਪਰ ਮਹਾਰਾਜ ਕਹਿੰਦੇ ਵੀ ਉਸ ਤੋਂ ਵੀ ਅਗਲਾ ਇੱਕ ਸਟੈਪ ਹੈ, ਉਹ ਹੈ ਜੀ ਪਰਮਾਤਮਾ ਦਾ ਨਾਮ, ਵਾਹਿਗੁਰੂ ਦੀ ਬੰਦਗੀ। ਮਹਾਰਾਜ ਕਹਿੰਦੇ ਮੈਂ ਇਸ ਦੁਨੀਆ ਦੇ ਉੱਤੇ ਸਭ ਤੋਂ ਵੱਡਿਆਂ ਭਾਗਾਂ ਵਾਲਾ ਕੇਵਲ ਉਸ ਇਨਸਾਨ ਨੂੰ ਗਿਣਦਾ ਵਾਂ ਜਿਹਦੇ ਕੋਲੇ ਰੱਬ ਦੀ ਬੰਦਗੀ ਹੈ, ਜਿਹਦੇ ਕੋਲੇ ਪਰਮਾਤਮਾ ਦਾ ਨਾਮ, ਜਿਹਦੇ ਕੋਲੇ ਪਰਮਾਤਮਾ ਦੀ ਸਿਫਤ ਸਲਾਹ ਕਰਨ ਦਾ ਸਮਾਂ ਹੈ। ਦਾਤਾ ਜੀ ਕਹਿੰਦੇ ਵਡਭਾਗੀ ਤੇ ਜਨ ਜਗ ਮਾਹੀ ਸਦਾ ਸਦਾ ਹਰ ਕੇ ਗੁਣ ਗਾਹੇ। ਮਹਾਰਾਜ ਕਹਿੰਦੇ ਵੱਡਿਆਂ ਭਾਗਾਂ ਵਾਲਾ ਉਹ ਆ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਤੱਕ ਕੇ ਸ਼ੁਕਰਾਨਾ ਕਰਦਾ ਹੈ। ਮਹਾਰਾਜ ਜੀ ਕਹਿੰਦੇ ਵੀ ਵੱਡਿਆਂ ਭਾਗਾਂ ਵਾਲਾ ਉਹ ਆ ਜਿਹੜਾ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦਾ ਹੈ, ਆਰਥਿਕ ਤੌਰ ਤੇ ਭਾਵੇਂ ਉਹ ਇੰਨਾ ਜ਼ਿਆਦਾ ਪੈਸਾ ਨਾ ਕਮਾ ਸਕੇ, ਪਰ ਮਾਨਸਿਕ ਤੌਰ ਤੇ ਮਹਾਰਾਜ ਪਾਤਸ਼ਾਹ ਕਹਿੰਦੇ ਵੀ ਉਹ ਗੁਰੂ ਨੂੰ ਬੜਾ ਹੀ ਚੰਗਾ ਲੱਗਦਾ। ਤਾਂ ਕਰਕੇ ਪਾਤਸ਼ਾਹ ਜੀ ਕਹਿੰਦੇ ਵੀ ਉਹ ਵੱਡਿਆਂ ਭਾਗਾਂ ਵਾਲਾ, ਸਿੱਖਾਂ ਦੀ ਇੱਕ ਖੁਸ਼ਕਿਸਮਤੀ ਹੈ ਵੀ ਮਹਾਰਾਜ ਨੇ ਇਹਨਾਂ ਨੂੰ ਅੰਮ੍ਰਿਤ ਵੇਲੇ ਉੱਠਣ ਦਾ ਸੁਭਾਗ ਸਮਾਂ ਬਖਸ਼ਿਆ ਹੈ। ਗੁਰਬਾਣੀ ਪੜ੍ਹਨ ਵਾਸਤੇ ਜੁਗੋ ਜੁਗ ਅਟਲ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮੌਜੂਦ ਹਨ। ਤੁਸੀਂ ਮਹਾਰਾਜ ਜੀ ਦੀ ਪਾਵਨ ਬਾਣੀ ਪੜ੍ਹ ਕੇ ਆਪਣਾ ਜੀਵਨ ਜ਼ਿੰਦਗੀ ਦਾ ਜਿਹੜਾ ਸਫ਼ਰ ਆ ਉਹਨੂੰ ਗੁਰੂ ਦੇ ਲੇਖੇ ਲਾ ਸਕਦੇ ਹੋ। ਮਹਾਰਾਜ ਨੇ ਕਿਹਾ ਵੀ ਵੱਡਿਆਂ ਭਾਗਾਂ ਵਾਲਾ ਸਿੱਖ ਹੀ ਹੈ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਮਹਾਰਾਜ ਨੇ ਕਿਹਾ ਵੀ ਸਭ ਤੋਂ ਵੱਡੇ ਭਾਗ ਜਿਹੜੇ ਨੇ ਨਾ, ਉਹ ਗੁਰਸਿੱਖਾਂ ਦੇ, ਕਿਉਂਕਿ ਗੁਰਸਿੱਖ ਅੰਮ੍ਰਿਤ ਵੇਲੇ ਦੀ ਸੰਗਤ ਕਰਨ ਨੂੰ ਪਹਿਲ ਦੇਵੇ, ਗੁਰਸਿੱਖ ਜਿਹੜਾ ਹੈ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਨੂੰ ਪਹਿਲ ਦੇਵੇ, ਗੁਰਸਿੱਖ ਜਿਹੜਾ ਹੈ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਗਰੀਬ, ਲੋੜਵੰਦ ਅਤੇ ਸਮਾਜ ਦੇ ਭਲੇ ਵਾਸਤੇ ਖਰਚੇ। ਪਾਤਸ਼ਾਹ ਕਹਿੰਦੇ ਵੀ ਇਹ ਇਨਸਾਨ ਵੱਡਿਆਂ ਭਾਗਾਂ ਵਾਲਾ ਹੀ ਗੁਰਸਿੱਖ ਬਣ ਸਕਦਾ ਹੈ, ਪਰ ਉਹਦੇ ਇਹ ਵੱਡੇ ਭਾਗ ਬਣਨ ਪਿੱਛੇ ਵਜ੍ਹਾ ਹੈ ਅਕਾਲ ਪੁਰਖ ਪਰਮਾਤਮਾ ਦਾਤਾ ਜੀ ਦਾ ਜਪਿਆ ਹੋਇਆ ਨਾਮ। ਜੇ ਉਹਨੇ ਗੁਰੂ ਦੇ ਗੁਣ ਗਾ ਲਏ ਹਨ, ਸਦਾ ਸਦਾ ਹਰ ਕੇ ਗੁਣ ਗਾਹੇ। ਮਹਾਰਾਜ ਕਹਿੰਦੇ ਵੀ ਸਦਾ ਸਦਾ ਦੇ ਲਈ ਵਾਹਿਗੁਰੂ ਦੇ ਪਰਮਾਤਮਾ ਦੇ ਗੁਣ ਗਾਉਣੇ ਅਤਿਅੰਤ ਜ਼ਰੂਰੀ ਨੇ। ਅੱਗੇ ਸਾਹਿਬ ਨੇ ਕਿਹਾ, RAM ਨਾਮ ਜੋ ਕਰੇ ਵਿਚਾਰ ਸੇ ਧਨਵੰਤ ਗਨੀ ਸੰਸਾਰ। ਇੱਥੇ ਇੱਕ ਗੱਲ ਸਪਸ਼ਟ ਕਰ ਦਵਾਂ, ਇਹ ਜਿਹੜਾ ਰਾਮ ਹੈ ਲਫ਼ਜ਼ ਮਹਾਰਾਜ ਨੇ ਵਰਤਿਆ, ਇਹ ਅਕਾਲ ਪੁਰਖ ਵਾਸਤੇ ਵਰਤਿਆ ਹੈ। ਅਯੁੱਧਿਆ ਵਾਲੇ ਸ਼੍ਰੀ ਰਾਮਚੰਦਰ ਜੀ, ਦਸ਼ਰਥ ਜੀ ਦੇ ਪੁੱਤਰ, ਉਹਨਾਂ ਵਾਸਤੇ ਇਹ ਰਾਮ ਲਫ਼ਜ਼ ਨਹੀਂ ਵਰਤਿਆ ਇੱਥੇ ਮਹਾਰਾਜ ਜੀ ਨੇ, ਕਿਉਂਕਿ ਜਿੱਥੇ ਅਯੁੱਧਿਆ ਵਾਲੇ ਸ਼੍ਰੀ ਰਾਮਚੰਦਰ ਜੀ ਦਾ ਨਾਮ ਆਵੇਗਾ, ਉੱਥੇ ਤੁਸੀਂ ਵੇਖੋ ਸੀਤਾ ਜੀ ਦਾ ਨਾਮ ਵੀ ਆਵੇਗਾ, ਲక్ష్ਮਣ ਜੀ ਦਾ ਨਾਮ ਵੀ ਆਵੇਗਾ ਤੇ ਨਾਲ ਦੀ ਨਾਲ ਰਾਵਣ ਦਾ ਵੀ ਨਾਮ ਆਵੇਗਾ। ਜਿਹੜੇ ਉਹਨਾਂ ਦੇ ਨਾਲ ਪਾਤਰ ਰਹਿ ਚੁੱਕੇ ਨੇ ਤਕਰੀਬਨ ਉਹਨਾਂ ਦਾ ਨਾਮ ਜ਼ਰੂਰ ਆਵੇਗਾ। ਰੋਵੇ ਰਾਮ ਨਿਕਾਲਾ ਪਿਆ, ਸੀਤਾ ਲక్ష్ਮਣ ਵਿਛੜ ਗਏ, ਰਾਮ ਗਇਓ ਰਾਵਣ ਗਇਓ। ਸੋ ਇਹ ਸਾਰੇ ਰਾਮ ਜੀ ਦੇ ਨਾਲ ਸੰਬੰਧਿਤ ਨਾਮ ਹਨ, ਉੱਥੇ ਉਹਨਾਂ ਦਾ ਜ਼ਿਕਰ ਆਵੇਗਾ ਜਦੋਂ ਸ਼੍ਰੀ ਰਾਮਚੰਦਰ ਜੀ ਅਯੁੱਧਿਆ ਵਾਲਿਆਂ ਦੀ ਗੱਲ ਹੁੰਦੀ ਹੈ। ਇੱਥੇ ਅਕਾਲ ਪੁਰਖ ਪਰਮਾਤਮਾ ਦੀ ਗੱਲ ਹੋਈ ਹੈ। ਸੋ ਮਹਾਰਾਜ ਨੇ ਇੱਥੇ ਦਇਆ ਕੀਤੀ ਵੀ ਰਾਮ ਨਾਮ ਜਪ ਹਿਰਦੇ ਮਾਹੇ, ਉਸ ਰਾਮ ਨੂੰ, ਉਸ ਪਰਮਾਤਮਾ ਨੂੰ ਹਿਰਦੇ ਦੇ ਵਿੱਚ ਪਾਤਸ਼ਾਹ ਕਹਿੰਦੇ ਰਾਮ ਨਾਮ ਜੋ ਕਰੈ ਵਿਚਾਰ, ਕਹਿੰਦੇ ਜੀ ਉਸ ਰਾਮ ਦੀ ਵਿਚਾਰ ਤੇਰੇ ਹਿਰਦੇ ਦੇ ਵਿੱਚ ਸਦਾ ਹੋਣੀ ਚਾਹੀਦੀ ਹੈ, ਜਿਹੜਾ ਸੰਸਾਰ ਦੇ ਜਰੇ ਜਰੇ ਵਿੱਚ ਰਮਿਆ ਹੋਇਆ ਹੈ। ਰਾਮ ਨਾਮ ਜੋ ਕਰੇ ਵਿਚਾਰ ਸੇ ਧਨਵੰਤ ਗਨੀ ਸੰਸਾਰ। ਮਹਾਰਾਜ ਨੇ ਪਹਿਲਾਂ ਕਿਹਾ ਵੀ ਵੱਡਿਆਂ ਭਾਗਾਂ ਵਾਲਾ ਕਿਹੜਾ ਵਾ। ਹੁਣ ਇੱਥੇ ਪਾਤਸ਼ਾਹ ਜੀ ਨੇ ਸਾਹਿਬ ਨੇ ਕਿਹਾ ਵੀ ਸਭ ਤੋਂ ਵੱਡਾ ਧਨਵਾਨ ਕਿਹੜਾ ਆ, ਤੇ ਮਹਾਰਾਜ ਨੇ ਕਿਹਾ ਵੀ ਜਿਹੜਾ ਰੱਬ ਦੇ ਨਾਮ ਦੀ ਵਿਚਾਰ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ ਨਾ, ਦਾਤਾ ਜੀ ਕਹਿੰਦੇ ਵੀ ਉਹੋ ਹੀ ਇਨਸਾਨ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਧਨੀ ਹੈ। ਪਾਤਸ਼ਾਹ ਕਹਿੰਦੇ ਵੀ ਉਸ ਤੋਂ ਵੱਡਾ ਧਨੀ ਕੋਈ ਹੋਰ ਨਹੀਂ ਹੋ ਸਕਦਾ ਜਿਹਦੇ ਕੋਲੇ ਗੁਰੂ ਦੀ ਵਿਚਾਰਧਾਰਾ ਹੈ, ਤੇ ਜਿਹਦੇ ਕੋਲੇ ਗੁਰੂ ਦੀ ਵਿਚਾਰਧਾਰਾ ਨਹੀਂ ਹੈ ਉਹ ਮਹਾਰਾਜ ਕਹਿੰਦੇ ਵੀ ਸੱਖਣਾ ਹੈ ਅਜੇ। ਸੇ ਧਨਵੰਤ ਗਨੀ ਸੰਸਾਰ, ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ। ਕਹਿੰਦੇ ਜੀ ਉਸ ਵਾਹਿਗੁਰੂ ਪਰਮਾਤਮਾ ਦੇ ਦਿੱਤੇ ਹੋਏ ਬੋਲ ਜਿਹੜੇ ਹਨ ਤੇਰੇ ਮਨ ਅਤੇ ਤਨ ਚੋਂ ਸਦਾ ਚੱਲਣੇ ਚਾਹੀਦੇ ਨੇ। ਫਿਰ ਪਾਤਸ਼ਾਹ ਜੀ ਕਹਿੰਦੇ ਕਿ ਤੂੰ ਸਦਾ ਸਦਾ ਸਦੀਵੀ ਤੌਰ ਤੇ ਆਪਣੇ ਆਪ ਨੂੰ ਸੁਖੀ ਖੁਸ਼ਹਾਲ ਜ਼ਿੰਦਗੀ ਵਾਲਾ ਮਹਿਸੂਸ ਕਰੇਗਾ। ਮਹਾਰਾਜ ਨੇ ਅੱਗੇ ਕਿਹਾ, ਏਕੋ ਏਕ ਏਕ ਪਛਾਨੇ ਇਤ ਉਤ ਕੀ ਉਹ ਸੋਝੀ ਜਾਣੇ। ਇੱਕੋ ਅਕਾਲ ਪੁਰਖ ਹੀ ਹੈ ਉਹ ਦਾਤਾ ਹੀ ਸਭਨਾਂ ਦਾ ਮਾਲਕ ਹੈ। ਉਹਦਾ ਕੋਈ ਨਾ ਰੂਪ ਹੈ, ਨਾ ਉਹਦਾ ਕੋਈ ਰੰਗ ਹੈ। ਬਾਰੇ ਕਹਿੰਦੇ ਵੀ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਚੋਂ ਸਾਨੂੰ ਸਮਝਾ ਦਿੱਤਾ ਵੀ ਇੱਕ ਅਕਾਲ ਪੁਰਖ ਹੈ ਔਰ ਉਸ ਤੋਂ ਸਿਵਾਏ ਦੂਜਾ ਕੋਈ ਨਹੀਂ। ਏਕੋ ਏਕ ਏਕ ਪਛਾਨੇ, ਕਹਿੰਦੇ ਵੀ ਇੱਕ ਉਸੇ ਦੀ ਪਹਿਚਾਣ ਕਰ, ਕਿਹਦੀ? ਇਹ ਤੁਤ ਕੀ ਹੋ ਸੋਝੀ ਜਾਣੇ, ਜਿਹੜਾ ਇੱਥੇ ਵੀ ਤੇਰੇ ਨਾਲ ਹੈ ਔਰ ਇਥੋਂ ਬਾਅਦ ਵੀ ਜਿਹੜਾ ਤੇਰੇ ਨਾਲ ਚੱਲਦਾ। ਸਾਹਿਬ ਜੀ ਕਹਿੰਦੇ ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੈ ਨਿਰੰਜਨ ਜਾਣਿਆ। ਕਹਿੰਦੇ ਵੀ ਜਿਸ ਜੀਵ ਦਾ ਸੰਗ ਉਸ ਵਾਹਿਗੁਰੂ ਦੇ ਨਾਮ ਜਪਣ ਦੇ ਨਾਲ, ਪਾਤਸ਼ਾਹ ਜੀ ਕਹਿੰਦੇ ਮਨ ਮੰਨ ਜਾਂਦਾ ਹੈ ਵੀ ਹਾਂ, ਗੁਰਬਾਣੀ ਪੜ੍ਹੇ ਬਿਨਾਂ, ਸਿਧਾਂਤਕ ਤੌਰ ਤੇ ਪੱਕੇ ਹੋਏ ਬਿਨਾਂ ਸਾਡਾ ਉਧਾਰ ਨਹੀਂ ਹੈ। ਤੇ ਪਾਤਸ਼ਾਹ ਜੀ ਕਹਿੰਦੇ ਜਦੋਂ ਗੁਰੂ ਦੇ ਨਾਮ ਨੂੰ ਜ਼ਿੰਦਗੀ ਦੇ ਵਿੱਚ ਅਪਣਾ ਲਿਆ, ਗੁਰੂ ਦੇ ਨਾਮ ਦਾ ਸੰਗ ਕਰਨਾ ਸ਼ੁਰੂ ਕਰ ਲਿਆ, ਤੇ ਪਾਤਸ਼ਾਹ ਕਹਿੰਦੇ ਫਿਰ ਉਹਦਾ ਮਨ ਵੀ ਇਸ ਗੱਲ ਨੂੰ ਸਵੀਕਾਰ ਕਰ ਲੈਂਦਾ ਹੈ ਵੀ ਮੈਂ ਇਸ ਅਕਾਲ ਪੁਰਖ ਦੀ ਸ਼ਰਨ ਵਿੱਚ ਹੀ ਰਹਿਣਾ ਹੈ, ਜਿਹੜਾ ਨਿਰੰਜਨ ਹੈ, ਜਿਹਨੂੰ ਕੋਈ ਦਾਗ ਨਹੀਂ, ਬੇਦਾਗ ਹੈ ਜਿਹੜਾ। ਪਾਤਸ਼ਾਹ ਕਹਿੰਦੇ ਨਾਨਕ ਤਿਨੈ ਨਿਰੰਜਨ ਜਾਣਿਆ, ਉਹ ਮਾਲਕ ਜਿਹੜਾ ਸਦਾ ਮੁਕਤ ਹੈ। ਤਾਂਹੀਓ ਕਿਹਾ ਨਾ ਪਾਤਸ਼ਾਹ ਜੀ ਨੇ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਓ ਉਸ ਅਕਾਲ ਪੁਰਖ ਦੀ ਸਦਾ ਵਡਿਆਈ ਕਰਦੇ ਰਹੀਏ। ਜਦੋਂ ਅਸੀਂ ਉਹਦੀ ਵਡਿਆਈ ਕਰਾਂਗੇ ਤੇ ਪਾਤਸ਼ਾਹ ਜੀ ਕਹਿੰਦੇ ਵੀ ਵਡਿਆਈਆਂ ਵੱਡੀਆਂ ਉਹਦੀਆਂ ਨੇ, ਪਰ ਤੂੰ ਉਹਦੀ ਵਡਿਆਈ ਕਰਕੇ ਹੋਰ ਜ਼ਿਆਦਾ ਮਹਾਨ ਅਤੇ ਵੱਡਾ ਬਣ ਜਾਵੇਂਗਾ। ਭੁੱਲ ਚੁੱਕ ਦੀ ਬਖਸ਼ੋ ਖਿਮਾ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।